ਲੰਘੇ ਕੱਲ੍ਹ ਯਾਨੀ ਕਿ ਬੁੱਧਵਾਰ ਨੂੰ Delhi ਦੇ ਅੰਤਰਰਾਸ਼ਟਰੀ ਏਅਰਪੋਰਟ ਦੇ ਉੱਤੇ ਇੱਕ ਜਹਾਜ਼ ਉਤਰਦਾ, ਦੋ ਸੌ ਤੇ ਨੌਂ ਭਾਰਤੀ ਉਹਦੇ ਵਿੱਚ ਉਹ ਆ ਜਿਹੜੇ ਕਿ ਅਮਰੀਕਾ ਦੇ ਵੱਲੋਂ Deport ਕੀਤੇ ਗਏ ਆ। ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਪੰਜ ਨਹੀਂ, ਦਸ ਨਹੀਂ, ਵੀਹ ਨਹੀਂ, ਦੋ ਸੌ ਤੇ ਨੌਂ ਭਾਰਤੀ ਇੰਡੀਆ ਦੇ ਵੱਲ ਭੇਜ ਦਿੱਤੇ ਗਏ ਆ। ਅਮਰੀਕਾ ਨੇ ਭੇਜੇ ਆ, ਡੋਨਲਡ ਟਰੰਪ ਨੇ ਭੇਜੇ ਆ। ਇਹਦਾ ਮਤਲਬ ਕੀ ਹੈ ਤੇ ਇਹਦਾ ਸੰਕੇਤ ਕੀ ਆ? ਮਤਲਬ ਇਹਦਾ ਇਹ ਆ ਕਿ ਟਰੰਪ ਦੇ ਵੱਲੋਂ ਜੋ ਕੁਝ ਵੀਹ ਸੌ ਪੱਚੀ ਦੇ ਵਿੱਚ ਨੀਤੀਆਂ ਦੇ ਤਹਿਤ Deport ਕਰਨ ਦੀ ਕਾਰਵਾਈ 'ਚ ਸ਼ਾਮਲ ਕੀਤਾ ਗਿਆ, ਉਹ ਕੁਝ ਐਤਕੀ ਵੀਹ ਸੌ ਛੱਬੀ ਦੇ ਵਿੱਚ ਵੀ ਹੋਣਾ। ਮਤਲਬ ਇਹਦਾ ਇਹ ਆ ਕਿ ਜੇਕਰ ਇਸ ਸਾਲ ਦੇ ਚੜ੍ਹਦੇ ਪਹਿਲੇ ਹਫ਼ਤੇ ਦੇ ਵਿੱਚ ਇੱਕ ਜਹਾਜ਼ ਦੇ ਵਿੱਚ ਦੋ ਸੌ ਤੇ ਨੌਂ ਮੁਸਾਫਰ ਭੇਜੇ ਜਾ ਸਕਦੇ ਆ, ਤਾਂ ਐਤਕੀ ਕਈ ਜਹਾਜ਼ ਹੋਰ ਆਉਣ ਦੀ ਸੰਭਾਵਨਾ ਹੈ ਤੇ ਇਹਨਾਂ ਦੇ ਵਿੱਚ ਬਹੁਤ ਸਾਰੇ ਪੰਜਾਬੀ ਵੀ ਹੋਣਗੇ। ਇਹ ਤਾਂ ਗੱਲ ਆਪਾਂ ਨੂੰ ਪਤਾ ਹੀ ਆ, ਕਿਉਂਕਿ ਦੁਨੀਆ ਦੇ ਕਿਸੇ ਵੀ ਹਿੱਸੇ ਦੇ ਵਿੱਚ ਦੇਖੀਏ ਪੰਜਾਬੀਆਂ ਦੀ ਵੱਡੀ ਗਿਣਤੀ ਆ। ਜਦੋਂ Canada ਅਮਰੀਕਾ ਦੀ ਗੱਲ ਕਰਦੇ ਆ ਤੇ ਜਿਹੜੇ ਵੀ ਲੋਕ ਨੰਬਰ ਦੋ ਦੇ ਵਿੱਚ ਗਏ ਆ, ਦੋ ਨੰਬਰ ਦੇ ਵਿੱਚ ਗਏ ਆ, ਤੇ ਫਿਰ ਉਹਨਾਂ ਨੂੰ ਵਾਪਸ ਭੇਜਿਆ ਜਾਂਦਾ, ਉਹਨਾਂ ਦੇ ਵਿੱਚੋਂ ਵੱਡੀ ਗਿਣਤੀ ਵਿੱਚ ਪੰਜਾਬੀ ਵੀ ਹੁੰਦੇ ਆ। ਤੇ ਪੰਜਾਬੀਆਂ ਦੀ ਸਭ ਤੋਂ ਵੱਧ ਕਰੇਜ਼ ਆ ਕਿ ਭਾਈ ਅਸੀਂ ਡੌਂਕੀ ਲਾ ਕੇ ਜਾਣਾ, ਅਸੀਂ ਹਰ ਹਾਲ ਦੇ ਵਿੱਚ ਜਾਣਾ, ਅਸੀਂ ਪਚਵੰਜਾ ਲੱਖ, ਪੈਂਤੀ ਲੱਖ, ਪੰਤਾਲੀ ਲੱਖ, ਪੈਂਹਠ ਲੱਖ ਰੁਪਈਆ ਦੇ ਕੇ ਜਾਣਾ। ਮਤਲਬ ਇਹ ਆ ਕਿ ਜਿਹੜੇ ਅਮਰੀਕਾ ਦੇ ਵਿੱਚ ਦੋ ਨੰਬਰ ਦੇ ਵਿੱਚ ਜਾ ਚੁੱਕੇ ਹਨ, ਜਾਂ ਜਿਹੜੇ ਬਿਨਾਂ ਕਾਗਜ਼ਾਂ ਤੋਂ ਰਹਿ ਰਹੇ ਹਨ, ਜਾਂ ਜਿਨ੍ਹਾਂ ਦੇ ਕੋਲੇ ਸਟੇਟਸ ਨਹੀਂ, ਉੱਥੇ ਪੱਕੇ ਤੌਰ ਦੇ ਉੱਤੇ ਰਹਿਣ ਦਾ ਕਾਗਜ਼ ਪੱਤਰ ਨਹੀਂ ਹਨ, ਉਹਨਾਂ ਨੂੰ ਵੀ ਇਸ ਸਾਲ ਦੇ ਵਿੱਚ ਇੱਧਰ ਆਉਣਾ ਪੈ ਸਕਦਾ ਹੈ, Deport ਕੀਤੇ ਜਾ ਸਕਦੇ ਹਨ। ਸੋ ਜਿਹੜੇ ਗਏ ਆ ਉਹ ਭਾਈ ਆਪਦਾ ਵਿਚਾਰ ਕਰ ਲੈਣ, ਤੇ ਜਿਹੜੇ ਹਾਲੇ ਵੀ ਕੰਧਾਂ ਕੋਲੇ ਟੱਪ ਕੇ ਉਸ ਦੇਸ਼ ਦੇ ਵਿੱਚ ਵੜਨਾ ਚਾਹੁੰਦੇ ਆ ਤੇ ਉਹ ਵੀ ਵਿਚਾਰ ਕਰ ਲੈਣ। ਪਰ ਜਿਹੜੇ ਦੋ ਸੌ ਤੇ ਨੌਂ ਜਾਣੇ ਆਏ ਆ, ਇਹਨਾਂ ਦੇ ਵਿੱਚ ਕੁਝ ਗੈਂਗਸਟਰ ਜਾਂ ਅਪਰਾਧਿਕ ਗਤੀਵਿਧੀਆਂ ਵਾਲੇ ਲੋਕ ਵੀ ਆ। ਇਹ ਪਤਾ ਲੱਗਾ ਜੀ ਕਿ ਉਹ ਲੋਕ ਜਿਨ੍ਹਾਂ ਦੇ ਉੱਤੇ ਇੱਥੇ ਪਰਚੇ ਦਰਜ ਆ ਹਰਿਆਣੇ ਦੇ ਵਿੱਚ, ਹਰਿਆਣੇ ਦੀ ਪੁਲਿਸ ਦੇ ਵੱਲੋਂ, ਭਾਰਤ ਦੇ ਗ੍ਰਹਿ ਵਿਭਾਗ ਦੇ ਵੱਲੋਂ ਅਮਰੀਕਾ ਦੀ ਪੁਲਿਸ ਤੇ ਉੱਥੋਂ ਦੀਆਂ ਏਜੰਸੀਆਂ ਦੇ ਨਾਲ ਸੰਪਰਕ ਕਰਕੇ ਤੇ ਜਿਹੜੇ ਉੱਥੇ ਫੜੇ ਗਏ ਸੀ ਲੋਕ ਅਪਰਾਧਿਕ ਗਤੀਵਿਧੀਆਂ ਵਾਲੇ, ਉਹਨਾਂ ਨੂੰ ਭਾਰਤ ਦੇ ਵਿੱਚ ਵਾਪਸ ਲਿਆਂਦਾ ਗਿਆ। ਕੁਝ ਲੋਕ ਅਪਰਾਧਿਕ ਗਤੀਵਿਧੀਆਂ ਵਾਲੇ ਆਏ ਦੋ ਸੌ ਨੌਂ ਦੇ ਵਿੱਚੋਂ, ਤੇ ਕੁਝ ਕੁ ਲੋਕ ਜਿਹੜੇ ਕਿ ਡੌਂਕੀ ਲਾ ਕੇ ਉਹਨਾਂ ਨੇ ਦੇਸ਼ ਦੇ ਵਿੱਚ ਗਲਤ ਤਰੀਕੇ ਨਾਲ ਵੜੇ ਆ, ਉਹਨਾਂ ਲੋਕਾਂ ਨੂੰ ਭੇਜਿਆ ਗਿਆ। ਸੋ ਮੇਰੀ ਪੰਜਾਬੀਆਂ ਨੂੰ ਇੱਕ ਹੱਥ ਜੋੜ ਕੇ ਬੇਨਤੀ ਆ ਕਿ ਤੁਹਾਡੇ ਨਾਲ ਵੀ ਇਹ ਕੁਝ ਹੋ ਸਕਦਾ ਹੈ ਜੇ ਤੁਸੀਂ ਹਾਲੇ ਵੀ ਏਜੰਟ ਦੇ ਕੋਲੇ ਪੈਸੇ ਫਸਾਉਣ ਦੇ ਲਈ ਉਤਸੁਕ ਹੋ। ਜੇ ਤੁਹਾਡੇ ਮਨ ਦੇ ਵਿੱਚ ਇਹ ਗੱਲ ਆ ਕਿ ਹਾਲੇ ਵੀ ਮੈਨੂੰ ਕੋਈ ਮਿਲ ਜੇ ਪੈਂਤੀ ਕੁ ਲੱਖ ਵਾਲਾ, ਚਾਲੀ ਕੁ ਲੱਖ ਵਾਲਾ, ਉਦਾਂ ਤਾਂ ਪਚਵੰਜਾ ਚੱਲਦਾ, ਜੇਕਰ ਚਾਲੀ ਕੁ ਵਾਲਾ ਕੋਈ ਮਿਲ ਜੇ ਚਾਰ ਸਿਫਾਰਸ਼ਾਂ ਪਵਾ ਕੇ, ਤੁਸੀਂ ਚਾਰ ਲੱਖ ਦੇ ਵਿੱਚ ਵੀ ਨਾ ਫਸਿਓ, ਕਿਉਂਕਿ ਵਾਪਸ ਹੀ ਆਉਣਾ ਪੈਣਾ। ਇਹ ਨਹੀਂ ਪਤਾ ਕਿ ਵਾਪਸ ਆਉਣ ਦਾ ਮੌਕਾ ਵੀ ਮਿਲਣਾ ਕਿ ਨਹੀਂ ਮਿਲਣਾ। ਵੀਹ ਸੌ ਪੱਚੀ ਦੇ ਵਿੱਚ ਕਈ ਨੌਜਵਾਨ ਐਸੇ ਆ ਜਿਹੜੇ ਕਿ ਦਸ ਦਸ ਮਹੀਨਿਆਂ ਤੋਂ ਉੱਥੇ ਫਸੇ ਬੈਠੇ ਆ। ਉਹਨਾਂ ਦੇ ਬਾਰੇ ਪਤਾ ਲੱਗਾ ਪੱਚੀ ਦੇ ਆਖਰੀ ਦਿਨਾਂ ਦੇ ਵਿੱਚ ਕਿ ਭਾਈ ਉਹ ਤਾਂ ਉੱਥੇ ਜਿਉਂਦੇ ਆ ਹਲੇ, ਉਹਨਾਂ ਦੇ ਨਾਲ ਘਰਦਿਆਂ ਦੀ ਗੱਲ ਨਹੀਂ ਹੋਈਗੀ। ਕੁਝ ਕੁ ਲੋਕਾਂ ਨੂੰ ਡੌਂਕਰਾਂ ਨੇ ਜਿਵੇਂ ਤੰਗ ਪਰੇਸ਼ਾਨ ਕੀਤਾ, ਜਦੋਂ ਆਪਾਂ ਚੱਲੇ ਦੋ ਨੰਬਰ ਦੇ ਵਿੱਚ ਆ ਤੇ ਫਿਰ ਸਾਨੂੰ ਸਰੀਰਕ ਕਸ਼ਟ ਤਾਂ ਝੱਲਣੇ ਪੈਣੇ ਆ। ਜਦੋਂ ਚੱਲੇ ਦੋ ਨੰਬਰ ਦੇ ਵਿੱਚ ਆ ਤੇ ਫਿਰ ਸਾਨੂੰ ਇੱਕ ਨੰਬਰ ਦੀ ਕਾਮਯਾਬੀ ਮਿਲ ਜਾਵੇ ਇਹ ਜ਼ਰੂਰੀ ਨਹੀਂ ਆ। ਹੁਣ ਗੱਲ ਕਰ ਲਓ Canada ਦੀ। Canada ਦੇ ਵਿੱਚ ਐਤਕੀ ਲਗਭਗ ਸਾਢੇ ਨੌਂ ਲੱਖ, ਸ਼ਾਇਦ ਇਸ ਤੋਂ ਵੀ ਵੱਧ ਆ, ਸਾਢੇ ਨੌਂ ਲੱਖ ਦੇ ਕਰੀਬ ਲੋਕਾਂ ਦੇ ਵਰਕ ਪਰਮਿਟ ਦੀ ਮਿਆਦ ਖਤਮ ਹੋ ਜਾਣੀ ਆ।
ਵਰਕ ਪਰਮਿਟ ਦਾ ਸਮਾਂ ਮੁੱਕ ਜਾਣਾ। ਮਤਲਬ ਇਹ ਜੀ ਕਿ ਸਾਢੇ ਨੌਂ ਲੱਖ ਦੇ ਕਰੀਬ ਲੋਕ ਆ ਜਿਹੜੇ, ਨੌਂ ਲੱਖ ਤੇ ਸਤਾਈ ਹਜ਼ਾਰ ਦੇ ਕਰੀਬ ਲੋਕ ਆ ਜਿਹੜੇ ਕਿ ਵੀਹ ਸੌ ਛੱਬੀ ਦੇ ਵਿੱਚ ਵਰਕ ਪਰਮਿਟ ਵਾਲੇ ਸਟੇਟਸ ਦੇ ਵਿੱਚੋਂ Canada ਦੇ ਵਿੱਚ ਬਾਹਰ ਹੋ ਜਾਣੇ ਆ। ਤੇ ਪਿਛਲੇ ਸਾਲ ਦੀ ਗੱਲ ਕਰੀਏ ਜੇ ਪੱਚੀ ਦੀ, ਦਸ ਲੱਖ ਤੇ ਤਰਵੰਜਾ ਹਜ਼ਾਰ ਲੋਕਾਂ ਦੀ ਵਰਕ ਪਰਮਿਟ ਦੀ ਮਿਆਦ ਪਿਛਲੇ ਸਾਲ ਖਤਮ ਹੋਈ ਆ। ਨੌਂ ਲੱਖ ਸਤਾਈ ਹਜ਼ਾਰ ਦੇ ਵਰਕ ਪਰਮਿਟ ਦੀ ਮਿਆਦ Canada ਦੇ ਵਿੱਚ ਇਸ ਸਾਲ ਦੇ ਵਿੱਚ ਵੀਹ ਸੌ ਛੱਬੀ ਚ ਮੁੱਕ ਜਾਣੀ ਆ। ਇਹਨਾਂ ਦੇ ਵਿੱਚੋਂ ਬਹੁਤ ਵੱਡੀ ਗਿਣਤੀ ਦੇ ਵਿੱਚ Deport ਕੀਤੇ ਜਾਣ ਦੀ ਸੰਭਾਵਨਾ, ਤੇ ਜਿੰਨੇ ਵੀ Deport ਕੀਤੇ ਜਾਣਗੇ ਉਹ ਭਾਵੇਂ ਕੁਝ ਹਜ਼ਾਰ ਹੋਣ, ਭਾਵੇਂ ਕੁਝ ਸੌ ਹੋਣ ਤੇ ਭਾਵੇਂ ਲੱਖ ਹੋਵੇ, ਉਹਦੇ ਵਿੱਚ ਅੱਧੇ ਪੰਜਾਬੀ ਹੋਣੇ। ਜੇਕਰ ਇੰਡੀਆ ਦੇ ਵੱਲ ਜਹਾਜ਼ ਆਉਂਦਾ ਤੇ ਫਿਰ ਉਹਦੇ ਵਿੱਚ ਅੱਧੇ ਪੰਜਾਬੀ ਹੋਣਗੇ। ਹਾਲਾਂਕਿ ਕੁੱਲ ਦੁਨੀਆ ਦੇ ਵਿੱਚੋਂ ਵੱਖ-ਵੱਖ ਹਿੱਸਿਆਂ ਦੇ ਵਿੱਚੋਂ ਜਿਹੜੇ Canada ਦੇ ਵਿੱਚ ਗਏ, ਜਿਨ੍ਹਾਂ ਨੇ ਵਿਜ਼ਟਰ ਵੀਜ਼ੇ ਤੇ ਜਾ ਕੇ ਵਰਕ ਪਰਮਿਟ ਲੈ ਲਿਆ, ਜਿਨ੍ਹਾਂ ਦੇ ਕੋਲੇ ਸਟੱਡੀ ਵੀਜ਼ਾ ਸੀ ਬਾਅਦ ਦੇ ਵਿੱਚ ਵਰਕ ਪਰਮਿਟ ਬਣ ਗਿਆ, ਜਾਂ ਕਿਸੇ ਵੀ ਤਰੀਕੇ ਨਾਲ ਵਰਕ ਪਰਮਿਟ ਹਾਸਲ ਕੀਤਾ, ਉਹਦੇ ਵਿੱਚੋਂ ਨੌਂ ਲੱਖ ਤੇ ਸਤਾਈ ਹਜ਼ਾਰ ਦੇ ਵਰਕ ਵੀਜ਼ੇ ਦੀ ਮਿਆਦ ਆ ਜਿਹੜੀ ਉਹ ਇਸ ਵੇਲੇ ਮੁੱਕ ਜਾਣੀ ਆ ਵਰਕ ਪਰਮਿਟ ਦੀ। ਫਿਰ ਉਹ ਨਵੇਂ ਸਟੇਟਸ ਦੇ ਉੱਤੇ ਚੜ੍ਹਨਗੇ, ਕੋਈ ਸਟੱਡੀ ਲੈ ਲੂਗਾ, ਕੋਈ ਕਿਸੇ ਹੋਰ ਤਰੀਕੇ ਨਾਲ ਵਰਕ ਪਰਮਿਟ ਨੂੰ ਰੀਨਿਊ ਕਰਵਾਊਗਾ, ਕੋਈ ਹੋਰ ਤਰੀਕਾ ਅਪਣਾਊਗਾ। ਮਤਲਬ ਇਹ ਜੇ ਕਿ ਜਿਨ੍ਹਾਂ ਦੀ ਮਿਆਦ ਮੁੱਕ ਗਈ, ਜਿਨ੍ਹਾਂ ਦਾ ਸਟੇਟਸ ਅਗਲਾ ਨਾ ਹੋਇਆ, ਉਹ ਉੱਥੇ ਦੋ ਨੰਬਰ ਦੇ ਵਿੱਚ ਰਹਿ ਰਹੇ ਹੋਣਗੇ ਤੇ ਜਦੋਂ ਵੀ ਉਹ ਫੜੇ ਗਏ ਜਾਂ ਜਦੋਂ ਵੀ ਕੋਈ ਗਲਤੀ ਉਹਨਾਂ ਦੇ ਕੋਲੋਂ ਹੋਈ ਤੇ ਪੁਲਿਸ ਦੇ ਅੜਿੱਕੇ ਆ ਗਏ ਤਾਂ ਉਹਨਾਂ ਨੂੰ ਫਿਰ ਤੁਰੰਤ Deport ਕਰ ਦਿੱਤਾ ਜਾਣਾ। ਮੇਰੇ ਕੋਲ ਇੱਕ ਵੇਰਵਾ ਕਿ ਕੈਨੇਡੀਅਨ ਸਰਕਾਰ ਦੇ ਵੱਲੋਂ ਅਸਥਾਈ ਕਾਮਿਆਂ ਤੇ ਅੰਤਰਰਾਸ਼ਟਰੀ ਵਿਦਿਆਰਥੀਆਂ ਦੇ ਲਈ ਇਮੀਗ੍ਰੇਸ਼ਨ ਨਿਯਮਾਂ ਨੂੰ ਲਗਾਤਾਰ ਸਖਤ ਕਰਨ ਦੀਆਂ ਹੋਰ ਤਿਆਰੀਆਂ ਕੀਤੀਆਂ ਗਈਆਂ। Canada ਦੇ ਇਤਿਹਾਸ ਦੇ ਵਿੱਚ ਪਹਿਲੀ ਵਾਰ ਇੰਨੀ ਵੱਡੀ ਗਿਣਤੀ ਦੇ ਵਿੱਚ ਲੀਗਲ ਸਟੇਟਸ ਗਵਾਉਣ ਦਾ ਖਤਰਾ। ਇਕੱਲੇ ਵੀਹ ਸੌ ਛੱਬੀ ਦੀ ਪਹਿਲੀ ਤਿਮਾਹੀ, ਵੀਹ ਸੌ ਛੱਬੀ ਦੀ ਪਹਿਲੀ ਤਿਮਾਹੀ ਦੇ ਵਿੱਚ ਲਗਭਗ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਲੋਕਾਂ ਦੇ ਵਰਕ ਪਰਮਿਟ ਦੀ ਮਿਆਦ ਮੁੱਕ ਜਾਣੀ ਆ। ਇਹ ਜਿਹੜਾ ਮਹੀਨਾ ਚੱਲ ਰਿਹਾ, ਪਹਿਲੇ ਮਹੀਨੇ ਦਾ ਇਸ ਵੇਲੇ ਦੂਜਾ ਹਫ਼ਤਾ ਸ਼ੁਰੂ ਹੋਇਆ ਛੱਬੀ ਦਾ, ਇਹਦੀ ਪਹਿਲੀ ਤਿਮਾਹੀ ਦੇ ਵਿੱਚ ਤੇ ਤਿੰਨ ਲੱਖ ਤੇ ਪੰਦਰਾਂ ਹਜ਼ਾਰ ਲੋਕਾਂ ਦਾ ਲੀਗਲ ਸਟੇਟਸ ਖਤਮ ਹੋਣ ਦਾ ਖਦਸ਼ਾ। ਇਹਦੇ ਨਾਲ ਇਮੀਗ੍ਰੇਸ਼ਨ ਸਿਸਟਮ ਦੇ ਵਿੱਚ ਰੁਕਾਵਟ ਪੈਦਾ ਹੋ ਸਕਦੀ ਆ। ਵੀਹ ਸੌ ਪੱਚੀ ਦੀ ਆਖਰੀ ਤਿਮਾਹੀ ਦੇ ਵਿੱਚ, ਯਾਨੀ ਕਿ ਲੰਘੇ ਵਰੇ ਦੀ ਆਖਰੀ ਤਿਮਾਹੀ ਦੇ ਵਿੱਚ Canada ਵਿੱਚ ਦੋ ਲੱਖ ਤੇ ਇਕਾਨਵੇਂ ਹਜ਼ਾਰ ਲੋਕਾਂ ਦਾ ਵਰਕ ਪਰਮਿਟ ਸਮਾਂ ਖਤਮ ਹੋਇਆ। ਜਿਹੜੇ ਲੋਕਾਂ ਦਾ ਸਮਾਂ ਉੱਥੇ ਖਤਮ ਹੋ ਚੁੱਕਿਆ, ਬਹੁਤ ਸਾਰੇ ਸੱਜਣ ਐਸੇ ਆ ਜਿਹੜੇ ਸਾਨੂੰ ਵੀ ਜਾਣਦੇ ਹੋ, ਕਹਿੰਦੇ ਜੀ ਕਿ ਸਾਡੇ ਕੋਲੇ ਵਰਕ ਪਰਮਿਟ ਸੀ, ਵਰਕ ਪਰਮਿਟ ਰੀਨਿਊ ਨਹੀਂ ਹੋਇਆ, ਕਿਉਂਕਿ ਉੱਥੇ ਹੁਣ ਫਾਈਲਾਂ ਨੂੰ ਅੱਗੇ ਵਧਾਉਣ ਦਾ ਪ੍ਰੋਸੈਸ ਬਹੁਤ ਠੰਡਾ ਹੈਗਾ, ਬੜਾ ਢਿੱਲਾ ਮੱਠਾ। ਉਹ ਕਹਿੰਦੇ ਵੀ ਜਦੋਂ ਹੁਣ ਅਸੀਂ ਕਿਸੇ ਵੀ ਸਟੇਟਸ ਦੇ ਉੱਤੇ ਨਹੀਂ ਸੀ ਤੇ ਫਿਰ ਸਾਨੂੰ ਮਜਬੂਰੀ ਦੇ ਵਿੱਚ ਇੱਕ ਵਾਰ ਫਿਰ ਸਟੱਡੀ ਲੈਣੀ ਪਈ ਆ, ਹੁਣ ਅਸੀਂ ਫਿਰ ਸਟੱਡੀ ਵੀਜ਼ੇ ਦੇ ਉੱਤੇ ਆ। ਕਿਸੇ ਨੇ ਕਿਹਾ ਜੀ ਕਿ ਸਾਡਾ ਇੰਨਾ ਖਰਚਾ ਹੋ ਗਿਆ, ਹੁਣ ਅਸੀਂ ਇੱਥੇ ਰਹਿਣ ਦੇ ਲਈ ਵੀ ਭਾਈ ਅਸੀਂ ਫਲਾਣੇ ਕਾਰਨ ਕਰਕੇ ਫਲਾਣੇ ਮਸਲੇ ਦੇ ਵਿੱਚ ਇੱਥੇ ਰਹਿ ਰਹੇ ਹਾਂ, ਇਹਦੇ ਲਈ ਸਾਨੂੰ ਫਿਰ ਇੱਕ ਵਾਰੀ ਖਰਚਾ ਕਰਕੇ ਤੇ ਕੋਈ ਹੋਰ ਰਾਹ ਅਪਣਾਉਣਾ ਪਿਆ। ਮਤਲਬ ਇਹ ਜੀ Canada ਤੇ ਅਮਰੀਕਾ ਦੇ ਤਾਂ ਬੂਹੇ ਬੰਦ ਹੀ ਆ। ਤੇ ਇਹਦੀ ਇੱਕ ਸਭ ਤੋਂ ਵੱਡੀ ਉਦਾਹਰਨ ਇਹ ਆ ਵੀ ਮੀਡੀਏ ਦੇ ਵਿੱਚ ਆਮ ਤੌਰ ਤੇ ਇਸ਼ਤਿਹਾਰ ਲੱਗਦੇ ਹੁੰਦੇ ਸੀ ਕਿ ਪਹਿਲਾਂ ਜਾਓ, ਪੈਸੇ ਜਾ ਕੇ ਦੇ ਦਿਓ, ਜੇ ਆਈਲੈਟਸ ਨਹੀਂ ਕੀਤੀ ਤਾਂ ਵੀ ਵਿਦੇਸ਼ ਭੇਜ ਦਿਆਂਗੇ। ਉਹਦੇ ਵਿੱਚੋਂ ਪਚਾਨਵੇਂ ਫੀਸਦੀ ਪੰਜਾਬ ਦੇ ਵਿੱਚ ਦਫ਼ਤਰ ਬੰਦ ਹੋ ਚੁੱਕੇ ਆ, ਕਿਉਂਕਿ ਜਦੋਂ ਵੀਜ਼ੇ ਲੱਗਦੇ ਹੀ ਨਹੀਂ, ਜਾਂ ਜਦੋਂ ਵੀਜ਼ੇ ਲੱਗਦੇ ਤੇ ਫਿਰ ਉੱਥੇ ਸਖਤੀਆਂ ਹੀ ਇੰਨੀਆਂ ਤੇ ਬੰਦਾ ਦੋ ਨੰਬਰ ਦੇ ਵਿੱਚ ਜਾਣਾ ਚਾਹੁੰਦਾ ਹੀ ਨਹੀਂ। ਇਸ ਕਰਕੇ ਇੱਥੇ ਸਾਰੇ ਇਮੀਗ੍ਰੇਸ਼ਨ ਦਫ਼ਤਰ ਲਗਭਗ ਬੰਦ ਹੋ ਗਏ ਆ। ਹਾਂ, ਜਿਨ੍ਹਾਂ ਨੇ ਰੂਟੀਨ ਦੇ ਵਿੱਚ ਸੱਚੀ ਮੁੱਚੀ ਹੀ ਟੂਰਿਸਟ ਵੀਜ਼ੇ ਤੇ ਜਾਣਾ ਜਾਂ ਜਿਨ੍ਹਾਂ ਕੋਲੇ ਜੈਨੂਅਨ ਕਾਰਨ ਹੈਗਾ ਵੀ ਭਾਈ ਮੈਂ ਸਟੱਡੀ ਵੀਜ਼ੇ ਤੇ ਜਾਣਾ, ਮੈਂ ਉੱਥੇ ਪੜ੍ਹਨ ਹੀ ਜਾਣਾ, ਤੇ ਅਮਰੀਕਾ ਨੇ ਇੱਕ ਗੱਲ ਕਹੀ ਆ, ਗੌਰ ਨਾਲ ਸੁਣਿਓ। ਉਹਨਾਂ ਨੇ ਕਿਹਾ ਜੀ ਕਿ ਜਿਹੜੇ ਸਾਡੇ ਕੋਲੇ ਸਟੂਡੈਂਟ ਵੀਜ਼ੇ ਤੇ ਆਏ ਆ, ਜਿਹੜੇ ਕਿ ਇੰਟਰਨੈਸ਼ਨਲ ਸਟੂਡੈਂਟ ਆ, ਜੇਕਰ ਉਹ ਵਿਦਿਆਰਥੀ ਵੀਜ਼ੇ ਦੇ ਨਿਯਮਾਂ ਨੂੰ ਫੋਲੋ ਨਹੀਂ ਕਰਦੇ, ਅਮਰੀਕਾ ਦੀਆਂ ਨੀਤੀਆਂ ਨੂੰ ਫੋਲੋ ਨਹੀਂ ਕਰਦੇ, ਤਾਂ ਉਹਨਾਂ ਦਾ ਵਿਦਿਆਰਥੀ ਵੀਜ਼ਾ ਤੁਰੰਤ ਰੱਦ ਕੀਤਾ ਜਾ ਸਕਦਾ ਹੈ। ਇਹ ਗੱਲ ਬੜੀ ਗੌਰ ਨਾਲ ਸੁਣਨ ਵਾਲੀ ਆ ਕਿ ਜਿਹੜੇ ਉੱਥੇ ਸਟੂਡੈਂਟ ਵੀਜ਼ੇ ਦੇ ਉੱਤੇ ਪਹੁੰਚ ਗਏ ਆ, ਇਹ ਨਹੀਂ ਕਿ ਭਾਈ ਹੁਣ ਆਪਾਂ ਉੱਥੇ ਬਸ ਜਿਵੇਂ ਮਰਜ਼ੀ ਕਰਾਂਗੇ। ਜੇ ਗਲਤੀ ਕਰੋਗੇ, ਜੇਕਰ ਉਹਨਾਂ ਦੇ ਨਿਯਮਾਂ ਦੀ ਉਲੰਘਣਾ ਕਰੋਗੇ, ਉਹਨਾਂ ਨੇ ਬਰੰਗ ਚਿੱਠੀ ਵਾਂਗੂ ਵਾਪਸ ਭੇਜ ਦੇਣਾ। ਉਹ ਕਹਿੰਦੇ ਸਾਡੇ ਵੱਲੋਂ ਕੋਈ ਲਿਹਾਜ਼ ਨਹੀਂ, ਤੁਹਾਨੂੰ ਇੱਥੇ ਆਉਣ ਦੀ ਇਹ ਸਹੂਲਤ ਹੈ, ਪਰ ਤੁਸੀਂ ਸਾਡੇ ਇੱਥੋਂ ਦੇ ਪੱਕੇ ਵਸਨੀਕ ਨਹੀਂ। ਇਹ ਗੱਲ ਨੂੰ ਦਿਮਾਗ ਦੇ ਵਿੱਚ ਵਸਾ ਕੇ ਚੱਲਿਓ। ਹੁਣ ਬਹੁਤ ਸਾਰੇ ਸੱਜਣ ਐਸੇ ਵੀ ਆ ਜਿਹੜੇ ਕਿ ਪਹੁੰਚ ਗਏ ਟੋਰਾਂਟੋ ਦੇ ਏਅਰਪੋਰਟ ਦੇ ਉੱਤੇ, ਕੋਈ ਕੈਲਗਰੀ ਵਾਲੇ ਤੇ ਪਹੁੰਚ ਗਿਆ, ਕੋਈ ਵੈਨਕੂਵਰ ਵਾਲੇ ਤੇ, ਕੋਈ ਕਿਸੇ ਹੋਰ ਥਾਂ ਤੇ ਪਹੁੰਚ ਗਿਆ, ਪਰ ਜਿਨ੍ਹਾਂ ਦੇ ਕੋਲੇ ਉੱਥੇ ਜਾਣ ਦਾ ਕੋਈ ਜੈਨੂਅਨ ਕਾਰਨ ਨਹੀਂ ਸੀ, ਜਿਨ੍ਹਾਂ ਦਾ ਵੀਜ਼ਾ ਲੱਗ ਗਿਆ, ਇੱਥੋਂ ਜਹਾਜ਼ ਫੜਿਆ, ਉੱਥੇ ਉਤਰ ਗਏ, ਪਰ ਜਿਹੜੇ ਉੱਥੋਂ ਦੇ ਅਧਿਕਾਰੀ ਆ, ਜਿਹੜੇ ਇਮੀਗ੍ਰੇਸ਼ਨ ਵਾਲੇ ਅਧਿਕਾਰੀ ਆ, ਉਹਨਾਂ ਨੂੰ ਅਸੀਂ ਸੰਤੁਸ਼ਟ ਨਹੀਂ ਕਰ ਸਕੇ, ਤਾਂ ਉਹਨਾਂ ਨੇ ਫਿਰ ਉਹਨਾਂ ਨੂੰ ਉੱਥੋਂ ਹੀ ਬਰੰਗ ਚਿੱਠੀ ਵਾਂਗੂ ਭੇਜਤਾ। ਕਿਉਂਕਿ ਉਹ ਜਦੋਂ ਸਵਾਲ ਜਵਾਬ ਕਰਦੇ ਵੀ ਭਾਈ ਤੁਸੀਂ ਕਿਉਂ ਚੱਲੇ ਆ, ਆਪਾਂ ਕਹਿੰਦੇ ਜੀ ਮੈਂ ਸਟੱਡੀ ਵੀਜ਼ੇ ਤੇ ਚੱਲੇ ਆ, ਉਹ ਤੁਹਾਨੂੰ ਸਵਾਲ ਕਰਦੇ ਯੂਨੀਵਰਸਿਟੀ ਕਿਹੜੀ ਆ, ਤੁਹਾਡਾ ਫੰਡ ਕਿਵੇਂ ਆ, ਤੁਹਾਡੀ ਆਹ ਗੱਲ ਕਿਵੇਂ ਆ, ਉਹ ਗੱਲ ਕਿਵੇਂ ਆ। ਮੇਰੇ ਇੱਕ ਜਾਣਕਾਰ ਨੇ ਗੱਲ ਦੱਸੀ ਆ ਵੀ ਸਾਡੀ ਰਿਸ਼ਤੇਦਾਰੀ ਦੇ ਵਿੱਚ ਇੱਕ ਮਾਤਾ, ਉਹ ਪਹਿਲਾਂ ਵੀ ਗਈ ਸੀ Canada, ਪਰ ਜਦੋਂ ਉਹ ਹੁਣ ਗਈ ਆਪਦੇ ਧੀਆਂ ਪੁੱਤਾਂ ਨੂੰ ਮਿਲਣ ਵਾਸਤੇ, ਨੂੰਹ ਵੀ ਆ, ਉਹਨਾਂ ਦੇ ਪੋਤਾ ਵੀ ਹੋਇਆ, ਉਹਨਾਂ ਦਾ ਮੁੰਡਾ ਉੱਥੇ ਆ, ਸਾਰੇ ਉੱਥੇ ਆ ਪਿਛਲੇ ਕਈ ਵਰਿਆਂ ਤੋਂ। ਜਦੋਂ ਉੱਥੇ ਗਈ ਤਾਂ ਉਹਨੇ ਕਿਹਾ ਜੀ ਕਿ ਮੈਂ ਇੱਥੇ ਪੰਜ ਮਹੀਨੇ ਜਾਂ ਚਾਰ ਮਹੀਨੇ ਜਾਂ ਜਿੰਨਾ ਵੀ ਸਮਾਂ ਉਹਨਾਂ ਲਾਉਣ ਵਾਸਤੇ ਆਈ ਆ, ਆ ਮੇਰੇ ਕੋਲੇ ਵੀਜ਼ਾ, ਮੈਂ ਪਹਿਲਾਂ ਵੀ ਇੱਕ ਵਾਰ ਆਈ ਆ। ਤਾਂ ਉਹਨੂੰ ਇਹ ਗੱਲ ਕਹੀ ਗਈ ਆ ਵੀ ਭਾਈ ਤੂੰ ਦੱਸ ਵੀ ਭਾਈ ਤੈਨੂੰ ਹੀ ਆਉਣਾ ਇੱਥੇ ਕਿਉਂ ਜ਼ਰੂਰੀ ਸੀ? ਉਹ ਕਹਿੰਦੀ ਜੀ ਕਿ ਮੇਰੇ ਲਈ ਆਹ ਕਾਰਨ ਜ਼ਰੂਰੀ ਆ, ਆਹ ਕਾਰਨ ਜ਼ਰੂਰੀ ਆ। ਉਹ ਸੰਤੁਸ਼ਟ ਨਹੀਂ ਹੋਏ। ਉਹਨੂੰ ਇਹ ਗੱਲ ਕਹੀ ਗਈ ਆ ਵੀ ਤੁਹਾਨੂੰ ਦੋ ਹਫ਼ਤੇ ਦੇ ਵਿੱਚ ਵਾਪਸ ਮੁੜਨਾ ਪਊਗਾ ਤੇ ਨਹੀਂ ਤਾਂ ਭਾਈ ਤੁਹਾਨੂੰ ਇੱਥੇ ਹੀ ਭੇਜ ਦਿੰਦੇ ਆ। ਸੋ ਇਸ ਤਰੀਕੇ ਦੇ ਵੇਰਵੇ ਵੀ ਆ। ਕਈ ਟੂਰਿਸਟ ਵੀਜ਼ੇ ਤੇ ਜਾਂਦੇ ਆ, ਪਰ ਉੱਥੇ ਆਪਾਂ ਉਹਨਾਂ ਨੂੰ ਸੰਤੁਸ਼ਟ ਨਹੀਂ ਕਰ ਸਕਦੇ ਵੀ ਭਾਈ ਅਸੀਂ ਤਾਂ ਕਿੱਥੇ ਜਾਣਾ, ਕਿਵੇਂ ਘੁੰਮਣਾ, ਕਿਹਦੇ ਕੋਲੇ ਰਹਿਣਾ, ਹੋਟਲ ਬੁਕਿੰਗ ਨਹੀਂ ਜਾਂ ਕਿਵੇਂ ਵੀ ਆ। ਉਹ ਕਹਿੰਦੇ ਵੀ ਜਾਂ ਤਾਂ ਵਾਪਸ ਚਲੇ ਜਾਓ ਤੇ ਜਾਂ ਫਿਰ ਭਾਈ ਤੁਹਾਨੂੰ ਅਸੀਂ ਸੱਤ ਦਿਨ ਦੀ ਐਂਟਰੀ ਦਿੰਨੇ ਆ, ਤੁਹਾਨੂੰ ਅਸੀਂ ਦਸ ਦਿਨ ਦੀ ਐਂਟਰੀ ਦਿੰਨੇ ਆ। ਜੇਕਰ ਕੋਈ ਬੰਦਾ ਇਹ ਸੋਚ ਕੇ ਗਿਆ ਹੋਵੇ ਜੀ ਕਿ ਮੇਰੇ ਕੋਲ ਤਾਂ ਵੀਜ਼ਾ ਹੈਗਾ ਛੇ ਮਹੀਨੇ ਦਾ ਤੇ ਮੈਂ ਗੱਡ ਕੇ ਉੱਥੇ ਚਾਰ ਮਹੀਨੇ ਕੰਮ ਕਰਕੇ ਆਉਂਗਾ, ਤੇ ਉਹ ਕੰਮ ਹੁਣ ਬੰਦ ਹੋ ਗਿਆ। ਮਤਲਬ ਕਹਿਣ ਦਾ ਇਹ ਆ ਕਿ ਭਾਈ ਜਿਹਨੇ ਅਮਰੀਕਾ ਜਾਂ Canada ਵੱਲ ਮੂੰਹ ਕਰਨਾ, ਉਹ ਆਪਦੇ ਦਿਮਾਗ ਦੇ ਬੂਹੇ ਖੋਲ ਕੇ ਕਰੇ। ਉਹਨਾਂ ਨੂੰ ਕੋਈ ਜ਼ਰੂਰਤ ਨਹੀਂ। ਉਹ ਕਹਿੰਦੇ ਸਾਡੇ ਕੋਲੇ ਕਾਮੇ ਸੁੱਖ ਨਾਲ ਪਹਿਲਾਂ ਹੀ ਬਹੁਤ ਆ, ਸਾਡੇ ਕੋਲੋਂ ਤਾਂ ਸਿਸਟਮ ਦੇ ਵਿੱਚ ਪਹਿਲੇ ਜਿਹੜੇ ਵਿਗਾੜ ਪਏ ਆ ਉਹ ਨਹੀਂ ਸੂਤ ਹੋ ਰਹੇ, ਇਸ ਕਰਕੇ ਪਹਿਲਾਂ ਅਸੀਂ ਉਹ ਠੀਕ ਕਰਨੇ ਤੇ ਬਾਕੀਆਂ ਨੂੰ ਮੌਕਾ ਅਸੀਂ ਫੇਰ ਦੇਣਾ। ਹਾਲਾਂਕਿ ਜਿਹੜੇ ਪੰਜਾਬੀ ਆ ਉਹਨਾਂ ਨੇ ਕੋਈ ਨਾ ਕੋਈ ਹੋਰ ਰਾਹ ਲੱਭ ਲੈਣਾ ਹੁੰਦਾ, ਇਹ ਗੱਲ ਪੱਕੀ ਆ। ਹੁਣ ਕੋਈ ਇਹ ਗੱਲ ਕਹਿੰਦਾ ਵੀ ਮੈਂ ਇੰਗਲੈਂਡ ਦੇ ਵਿੱਚ ਚੱਲਿਆ ਜਾਂ ਇੰਗਲੈਂਡ ਵਿੱਚ ਚਲਾ ਗਿਆ, ਕੋਈ ਕਿਸੇ ਹੋਰ ਦੇਸ਼ ਦੇ ਵਿੱਚ ਜਾਣ ਦੀ ਕੋਸ਼ਿਸ਼ ਕਰਦਾ, ਜਾਂ ਜਿਹੜੇ ਏਜੰਟ ਹੁੰਦੇ ਆ ਉਹੀ ਗੱਲ ਕਹਿੰਦੇ ਵੀ ਇੱਧਰਲਾ ਪਾਸਾ ਤਾਂ ਔਖਾ, ਹੁਣ ਤੁਹਾਨੂੰ ਫਲਾਣੇ ਦੇਸ਼ ਦੇ ਵਿੱਚ ਭੇਜ ਦਿੰਦੇ ਆ, ਉਸ ਥਾਂ ਤੇ ਤੁਸੀਂ ਥੋੜੇ ਜਿਹੇ ਪੈਸੇ ਕਮਾ ਲਿਓ, ਫਿਰ ਤੁਹਾਨੂੰ ਇੱਧਰਲੇ ਪਾਸੇ ਨੂੰ ਕੱਢ ਦਿਆਂਗੇ। ਇਹਨਾਂ ਗੱਲਾਂ ਦੇ ਉੱਤੇ ਅੰਨਾ ਯਕੀਨ ਕਰਨਾ ਬੰਦ ਕਰੋ।
ਤੁਸੀਂ ਕਾਬਲ ਬਣੋ ਤੇ ਕਾਬਲ ਬਣਨ ਤੋਂ ਬਾਅਦ ਜਿਹੜੇ ਮਰਜ਼ੀ ਦੇਸ਼ ਦੇ ਵਿੱਚ ਜਾਓ। ਤੇ ਜੇ ਤੁਹਾਡੀ ਇੱਛਾ ਹੀ ਆ ਵੀ ਭਾਈ ਅਸੀਂ ਤਾਂ ਜਾਣਾ ਜੀ, ਧੱਕੇ ਧੋੜੇ ਖਾ ਕੇ ਵਾਪਸ ਮੁੜ ਕੇ ਆਉਣਾ, ਤੇ ਫਿਰ ਆਪਾਂ ਕਹਿੰਦੇ ਹੁੰਦੇ ਵੀ ਭਾਈ ਪੁਲਿਸ ਮਦਦ ਨਹੀਂ ਕਰਦੀ, ਪੱਤਰਕਾਰ ਸੁਣਵਾਈ ਨਹੀਂ ਕਰਦੇ, ਲੋਕਾਂ 'ਚ ਜ਼ਲੀਲ ਹੋ ਗਏ ਆ। ਫਿਰ ਆਪਾਂ ਪਹਿਲਾਂ ਸੋਚ ਕੇ ਜਾਇਆ ਕਰੀਏ। ਤੇ ਮੇਰੀ ਮਾਵਾਂ ਨੂੰ ਤੇ ਮੇਰੇ ਉਹਨਾਂ ਦੇ ਸਤਿਕਾਰਯੋਗ ਪਿਤਾ ਜੀ ਆ ਜਿਹੜੇ, ਉਹਨਾਂ ਨੂੰ ਵੀ ਇੱਕ ਬੇਨਤੀ ਆ, ਜਿਹੜੇ ਅਰਦਾਸਾਂ ਕਰਾਉਂਦੇ ਜੀ ਕਿ ਸਾਡਾ ਧੀ ਜਾਂ ਪੁੱਤ ਦੋ ਨੰਬਰ ਦੇ ਵਿੱਚ ਨਿਕਲ ਜੇ ਇਸ ਦੇਸ਼ ਦੇ ਵਿੱਚੋਂ, ਤੁਸੀਂ ਇਦਾਂ ਦੀਆਂ ਅਰਦਾਸਾਂ ਵੀ ਨਾ ਕਰਾਇਆ ਕਰੋ। ਅਰਦਾਸ ਬਹੁਤ ਸੱਚੀ ਤੇ ਸੁੱਚੀ, ਬਹੁਤ ਮਹਿਮਾ, ਪਰ ਗੱਲ ਹੈ ਜੀ ਕਿ ਕਈ ਵਾਰੀ ਅਸੀਂ ਦੋ ਨੰਬਰ ਦਾ ਕੰਮ ਗੁਰੂ ਦੀ ਹਜ਼ੂਰੀ ਦੇ ਵਿੱਚ ਕਰਨਾ ਚਾਹੁੰਦੇ ਆ ਵੀ ਭਾਈ ਬਾਬਾ ਜੀ ਮਿਹਰ ਕਰੀਂ। ਬਾਬਾ ਜੀ ਇਉਂ ਨਹੀਂ ਮਿਹਰ ਕਰਦੇ ਗਲਤ ਕੰਮ ਦੇ ਲਈ। ਤੁਸੀਂ ਆਪਣੇ ਧੀ ਪੁੱਤ ਦੀ ਕਾਬਲੀਅਤ ਦੇਖੋ, ਜੇ ਉਹ ਕਾਬਲ ਹਨ ਤਾਂ ਉਹ ਚਲੇ ਜਾਣਗੇ, ਜੇਕਰ ਉਹ ਕਾਬਲ ਨਹੀਂ, ਤੁਹਾਨੂੰ ਵੀ ਪਤਾ ਵੀ ਕਾਬਲ ਨਹੀਂ ਆ, ਤੇ ਫਿਰ ਭਾਈ ਉਹਨੂੰ ਕੋਈ ਇੱਥੇ ਨਿੱਕਾ ਮੋਟਾ ਕੰਮ ਖੋਲ੍ਹ ਦਿਓ। ਜੇ ਉਹ ਕਾਬਲ ਹੋਇਆ, ਉਹਨੇ ਨਿੱਕੇ ਨੂੰ ਵੀ ਵੱਡਾ ਕਰ ਲੈਣਾ ਕੰਮ ਨੂੰ, ਤੇ ਜੇ ਉਹ ਕਾਬਲ ਨਾ ਹੋਇਆ, ਉਹਨੇ ਵੱਡੇ ਨੂੰ ਵੀ ਨਿੱਕਾ ਨਹੀਂ ਰਹਿਣ ਦੇਣਾ। ਇਸ ਕਰਕੇ ਹਰ ਮਾਂ-ਬਾਪ ਨੂੰ ਪਤਾ ਹੁੰਦਾ ਜੀ ਕਿ ਮੇਰੀ ਔਲਾਦ ਕਿੰਨੀ ਕੁ ਕਾਬਲ ਆ। ਜਿਨ੍ਹਾਂ ਦੀ ਔਲਾਦ ਕਾਬਲ ਆ ਉਹ ਵੀ ਜ਼ਿੰਦਾਬਾਦ ਰਹਿਣ, ਤੇ ਜਿਹੜੇ ਭਾਈ ਘੱਟ ਕਾਬਲ ਆ ਉਹ ਵੱਧ ਵੱਧ ਕਾਬਲ ਹੋ ਜਾਣ, ਤੇ ਜਿਹੜੇ ਮੇਰੇ ਵਰਗੇ ਬਿਲਕੁਲ ਹੀ ਨਹੀਂ ਕੁਝ ਕਰਨ ਜੋਗੇ, ਤੇ ਉਹਨਾਂ ਨੂੰ ਬੇਨਤੀ ਵੀ ਭਾਈ ਕੁਝ ਨਾ ਕੁਝ ਇੱਥੇ ਕਰਨਾ ਸਿੱਖੋ। ਭੁੱਖਾ ਇੱਥੇ ਕੋਈ ਨਹੀਂ ਮਰਦਾ, ਸਮੱਸਿਆਵਾਂ ਬਹੁਤ ਸਾਰੀਆਂ, ਪਰ ਰੋਟੀ ਖਾਣੋਂ ਕੋਈ ਨਹੀਂ ਮਰਦਾ। ਇਸ ਕਰਕੇ ਆਜੋ ਆਪਣੀਆਂ ਇੱਛਾਵਾਂ ਨੂੰ ਕਾਬੂ ਦੇ ਵਿੱਚ ਕਰੀਏ ਤੇ ਕਾਬਲੀਅਤ ਨੂੰ ਵੱਡਾ ਕਰੀਏ।